ਹੌਲੀ ਹੌਲੀ ਚਿਹਰੇ ਖਾਰਜ ਹੋ ਜਾਂਦੇ ਤਸਵੀਰਾਂ ਚੋਂ, ਇੱਕ ਵੇਲੇ ਫੋਟੋ ਹੀ ਆਪਣਾ ਸ਼ੀਸ਼ਾ ਟੁੱਕਣ ਲੱਗਦੀ ਹੈ। ਦੋ ਤਿੰਨ ਪੂਰੀਆਂ ਗਜ਼ਲਾਂ ਤੇ ਕੁਛ ਅਧੂਰੀਆਂ ਗਜ਼ਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਕਿ ਜਿਸ ਵੇਲੇ ਬੰਦੇ ਦੇ ਮਨ ਚੋਂ ਧਰਤੀ ਮੁੱਕਣ ਲੱਗਦੀ ਹੈ, ਜਿਸ ਵੇਲੇ ਬੰਦੇ ਦੇ ਮਨ ਚੋਂ ਧਰਤੀ ਮੁੱਕਣ ਲੱਗਦੀ ਹੈ, ਗਮਲੇ ਵਿੱਚ ਲਾਈਆਂ ਵੇਲਾਂ ਦੀ ਜੜ ਵੀ ਸੁੱਕਣ ਲੱਗਦੀ ਹੈ। ਹੌਲੀ ਹੌਲੀ ਚਿਹਰੇ ਖਾਰਜ ਹੋ ਜਾਂਦੇ ਤਸਵੀਰਾਂ ਚੋਂ, ਹੌਲੀ ਹੌਲੀ ਚਿਹਰੇ ਖਾਰਜ ਹੋ ਜਾਂਦੇ ਤਸਵੀਰਾਂ ਚੋਂ, ਇੱਕ ਵੇਲੇ ਫੋਟੋ ਹੀ ਆਪਣਾ ਸ਼ੀਸ਼ਾ ਟੁੱਕਣ ਲੱਗਦੀ ਹੈ। ਔਰ ਇੱਕ ਗਜ਼ਲ ਕਿ ਸਫ਼ਰਨਾਮੇ ਤਰ੍ਹਾਂ ਆਪਣਾ ਵਹਾਅ ਪੜ੍ਹਨਾ ਵੀ ਬਣਦਾ ਹੈ, ਸਫ਼ਰਨਾਮੇ ਤਰ੍ਹਾਂ ਆਪਣਾ ਵਹਾਅ ਪੜ੍ਹਨਾ ਵੀ ਬਣਦਾ ਹੈ, ਮੇਰਾ ਵਗਣਾ ਤਾਂ ਹੈ ਲਾਜ਼ਿਮ, ਕਿਤੇ ਖੜ੍ਹਨਾ ਵੀ ਬਣਦਾ ਹੈ। ਸਫ਼ਰਨਾਮੇ ਤਰ੍ਹਾਂ ਆਪਣਾ ਵਹਾਅ ਪੜ੍ਹਨਾ ਵੀ ਬਣਦਾ ਹੈ, ਮੇਰਾ ਵਗਣਾ ਤਾਂ ਹੈ ਲਾਜ਼ਿਮ, ਕਿਤੇ ਖੜ੍ਹਨਾ ਵੀ ਬਣਦਾ ਹੈ। ਗੁਆਈ ਜਾ ਰਹੇ ਹਾਂ ਉਮਰ ਮਿੱਟੀ ਗੁੰਨ੍ਹਦਿਆਂ ਆਪਣੀ, ਗੁਆਈ ਜਾ ਰਹੇ ਹਾਂ ਉਮਰ ਮਿੱਟੀ ਗੁੰਨ੍ਹਦਿਆਂ ਆਪਣੀ, ਜੇ ਕੁਝ ਬਣਨਾ ਕਿਸੇ ਦੇ ਚੱਕ ਤੇ ਚੜ੍ਹਨਾ ਵੀ ਬਣਦਾ ਹੈ। ਸਫ਼ੇ ਵੀ ਬੋਲਦੇ ਨੇ, ਸਿਰਫ ਅੱਖਰ ਹੀ ਨਹੀਂ ਕਹਿੰਦੇ। ਸਫ਼ੇ ਵੀ ਬੋਲਦੇ ਨੇ, ਸਿਰਫ ਅੱਖਰ ਹੀ ਨਹੀਂ ਕਹਿੰਦੇ, ਮੈਂ ਜਿਸ ਨੂੰ ਲਿਖ ਰਿਹਾ ਹਾਂ ਉਸ ਨੂੰ ਪੜ੍ਹਨਾ ਵੀ ਬਣਦਾ ਹੈ। ਔਰ ਮਰੇ ਹਾਂ ਰਾਤ ਦੇ ਹੱਥੋਂ ਅਸੀਂ ਪੂਰਬ ਲਈ ਲੜਦੇ, ਮਰੇ ਹਾਂ ਰਾਤ ਦੇ ਹੱਥੋਂ ਅਸੀਂ ਪੂਰਬ ਲਈ ਲੜਦੇ, ਕਿਸੇ ਸੂਰਜ ਦਾ ਸਾਡੇ ਮਾਣ ਵਿੱਚ ਚੜ੍ਹਨਾ ਵੀ ਬਣਦਾ ਹੈ। ਮਰੇ ਹਾਂ ਰਾਤ ਦੇ ਹੱਥੋਂ ਅਸੀਂ ਪੂਰਬ ਲਈ ਲੜਦੇ, ਕਿਸੇ ਸੂਰਜ ਦਾ ਸਾਡੇ ਮਾਣ ਵਿੱਚ ਚੜ੍ਹਨਾ ਵੀ ਬਣਦਾ ਹੈ। ਔਰ ਦੋ ਗਜ਼ਲਾਂ ਜਿਹੜੀਆਂ ਤਾਜ਼ਾ ਨੇ ਮੁਕਾਬਲਤਨ, ਕਿ ਉਸ ਤੇ ਜੋ ਬਣਿਆ ਪਿਆ ਸੀ ਬੋਝ ਭਾਰਾ ਲਾਹ ਲਿਆ, ਉਸ ਤੇ ਜੋ ਬਣਿਆ ਪਿਆ ਸੀ ਬੋਝ ਭਾਰਾ ਲਾਹ ਲਿਆ, ਮਖਮਲੀ ਅੰਬਰ ਚੋਂ ਪੱਥਰ ਦਾ ਸਿਤਾਰਾ ਲਾਹ ਲਿਆ। ਜਾਮਨੀ ਇੱਕ ਛਿੰਬ ਰੂਹ ਤੇ ਰਹਿਣ ਦਿੱਤਾ ਜਾਣ ਕੇ, ਜਾਮਨੀ ਇੱਕ ਛਿੰਬ ਰੂਹ ਤੇ ਰਹਿਣ ਦਿੱਤਾ ਜਾਣ ਕੇ, ਰੰਗ ਜੋ ਪਿੰਡੇ ਤੇ ਮਲਿਆ ਸੀ ਉਧਾਰਾ ਲਾਹ ਲਿਆ।
ਜੋ ਜੋ ਵਿੱਚ ਦੀ ਲੰਘਿਆ, ਫੜਨਾ ਤਾਂ ਮੁਸ਼ਕਲ ਸੀ ਬਹੁਤ। ਜੋ ਜੋ ਵਿੱਚ ਦੀ ਲੰਘਿਆ, ਫੜਨਾ ਤਾਂ ਮੁਸ਼ਕਲ ਸੀ ਬਹੁਤ। ਬਸ ਜ਼ਰਾ ਸ਼ੇਰਾਂ ਦੇ ਵਿੱਚ ਉਸ ਦਾ ਉਤਾਰਾ ਲਾ ਲਿਆ। ਜੋ ਜੋ ਵਿੱਚ ਦੀ ਲੰਘਿਆ, ਫੜਨਾ ਤਾਂ ਮੁਸ਼ਕਲ ਸੀ ਬਹੁਤ। ਬਸ ਜ਼ਰਾ ਸ਼ੇਰਾਂ ਦੇ ਵਿੱਚ ਉਸ ਦਾ ਉਤਾਰਾ ਲਾ ਲਿਆ। ਭਰ ਕੇ ਅੱਖਾਂ ਵੇਖਿਆ ਧਰਤੀ ਨੇ ਉੱਪਰ ਨੂੰ ਜ਼ਰਾ, ਭਰ ਕੇ ਅੱਖਾਂ ਵੇਖਿਆ ਧਰਤੀ ਨੇ ਉੱਪਰ ਨੂੰ ਜ਼ਰਾ, ਪਲ 'ਚ ਹੀ ਚਿਰ ਦੇ ਤਪੇ ਅੰਬਰ ਦਾ ਪਾਰਾ ਲਾ ਲਿਆ। ਔਰ ਇੱਕ ਆਖਰੀ ਸ਼ੇਰ ਕਿ ਇੱਕ ਨਵੀਂ ਬਾਰਿਸ਼ ਨਵੀਂ ਤਿਲਕਣ ਸੀ ਮੇਰੇ ਸਾਹਮਣੇ, ਇੱਕ ਨਵੀਂ ਬਾਰਿਸ਼ ਨਵੀਂ ਤਿਲਕਣ ਸੀ ਮੇਰੇ ਸਾਹਮਣੇ, ਜਿਸ ਘੜੀ ਲੱਗਾ ਕਿ ਹੁਣ ਪੈਰਾਂ ਤੋਂ ਗਾਰਾ ਲਾਹ ਲਿਆ। ਇੱਕ ਨਵੀਂ ਬਾਰਿਸ਼ ਨਵੀਂ ਤਿਲਕਣ ਸੀ ਮੇਰੇ ਸਾਹਮਣੇ, ਜਿਸ ਘੜੀ ਲੱਗਾ ਕਿ ਹੁਣ ਪੈਰਾਂ ਤੋਂ ਗਾਰਾ ਲਾਹ ਲਿਆ। ਔਰ ਆਖਰ ਵਿੱਚ ਇੱਕ ਹੋਰ ਨਵੀਂ ਗਜ਼ਲ ਦੇ ਕੁਝ ਸ਼ੇਰ ਕਿ ਸੁਲਗਦੇ ਪੱਤਣ ਤੇ ਇੱਕ ਦਿਨ ਕਹਿਰ ਤਾਂ ਹੋਣਾ ਹੀ ਸੀ, ਸੁਲਗਦੇ ਪੱਤਣ ਤੇ ਇੱਕ ਦਿਨ ਕਹਿਰ ਤਾਂ ਹੋਣਾ ਹੀ ਸੀ, ਤਪ ਰਹੇ ਪਾਣੀ ਨੇ ਮਚਦੀ ਲਹਿਰ ਤਾਂ ਹੋਣਾ ਹੀ ਸੀ। ਬੇਵਫਾ ਰੁੱਤਾਂ 'ਚ ਵੀ ਘਰ ਵਾਪਸੀ ਸੰਭਵ ਰਹੀ, ਬੇਵਫਾ ਰੁੱਤਾਂ 'ਚ ਵੀ ਘਰ ਵਾਪਸੀ ਸੰਭਵ ਰਹੀ, ਮੇਰੇ ਦਿਲ ਨੇ ਮੁੜਦਿਆਂ ਦੀ ਠਹਿਰ ਤਾਂ ਹੋਣਾ ਹੀ ਸੀ। ਬੇਵਫਾ ਰੁੱਤਾਂ 'ਚ ਵੀ ਘਰ ਵਾਪਸੀ ਸੰਭਵ ਰਹੀ, ਮੇਰੇ ਦਿਲ ਨੇ ਮੁੜਦਿਆਂ ਦੀ ਠਹਿਰ ਤਾਂ ਹੋਣਾ ਹੀ ਸੀ। ਮੇਰੇ ਅੰਦਰ ਹਿਜਰਤਾਂ ਦੇ ਕਾਫਲੇ ਵਸਦੇ ਗਏ, ਮੇਰੇ ਅੰਦਰ ਹਿਜਰਤਾਂ ਦੇ ਕਾਫਲੇ ਵਸਦੇ ਗਏ, ਮੇਰੇ ਬੀਆਬਾਨ ਨੇ ਵੀ ਸ਼ਹਿਰ ਤਾਂ ਹੋਣਾ ਹੀ ਸੀ। ਇਹ ਚੰਗਾ ਸ਼ੇਰ ਸੀ, ਤੁਸੀਂ ਤਾੜੀ ਮਾਰ ਸਕਦੇ ਹੋ। ਮੇਰੇ ਅੰਦਰ ਹਿਜਰਤਾਂ ਦੇ ਕਾਫਲੇ ਵਸਦੇ ਗਏ, ਮੇਰੇ ਬੀਆਬਾਨ ਨੇ ਵੀ ਸ਼ਹਿਰ ਤਾਂ ਹੋਣਾ ਹੀ ਸੀ। ਔਰ ਦੂਰ ਤੱਕ ਘੇਰੀ ਖੜ੍ਹੇ ਨੇ ਕੌੜਿਆਂ ਫੁੱਲਾਂ ਦੇ ਖੇਤ, ਦੂਰ ਤੱਕ ਘੇਰੀ ਖੜ੍ਹੇ ਨੇ ਕੌੜਿਆਂ ਫੁੱਲਾਂ ਦੇ ਖੇਤ, ਸ਼ਹਿਦ ਦੇ ਛੱਤੇ 'ਚ ਵੀ ਕੁਝ ਜ਼ਹਿਰ ਤਾਂ ਹੋਣਾ ਹੀ ਸੀ। ਦੂਰ ਤੱਕ ਘੇਰੀ ਖੜ੍ਹੇ ਨੇ ਕੌੜਿਆਂ ਫੁੱਲਾਂ ਦੇ ਖੇਤ, ਸ਼ਹਿਦ ਦੇ ਛੱਤੇ 'ਚ ਵੀ ਕੁਝ ਜ਼ਹਿਰ ਤਾਂ ਹੋਣਾ ਹੀ ਸੀ। ਔਰ ਸਾਰੇ ਗਜ਼ਲਕਾਰਾਂ ਲਈ ਕਿ ਜਿੱਥੇ ਖੜ੍ਹ ਕੇ ਮੈਂ ਗਜ਼ਲ ਲਿਖਦਾ ਸਾਂ, ਕੰਬਦੀ ਸੀ ਜ਼ਮੀਨ। ਜਿੱਥੇ ਖੜ੍ਹ ਕੇ ਮੈਂ ਗਜ਼ਲ ਲਿਖਦਾ ਸਾਂ, ਕੰਬਦੀ ਸੀ ਜ਼ਮੀਨ, ਮੇਰੇ ਬਹੁਤੇ ਮਿਸਰਿਆਂ ਬੇਬਹਿਰ ਤਾਂ ਹੋਣਾ ਹੀ ਸੀ। ਮੇਰੇ ਬਹੁਤੇ ਮਿਸਰਿਆਂ ਬੇਬਹਿਰ ਤਾਂ ਹੋਣਾ ਹੀ ਸੀ।